ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਸਰਦਾਰ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦਾ ਇੱਕ ਬਹੁਤ ਹੀ ਜ਼ਿਆਦਾ ਵਿਵਾਦਿਤ ਬਿਆਨ ਸੁਰਖੀਆਂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵਿਵਾਦਿਤ ਬਿਆਨ ਬੜੇ ਹੀ ਜ਼ੋਰ ਸ਼ੋਰ ਦੇ ਨਾਲ ਵਾਇਰਲ ਹੋ ਰਿਹਾ ਤੇ ਇਸ ਬਿਆਨ ਦੇ ਵਾਇਰਲ ਹੋਣ ਤੋਂ ਬਾਅਦ ਇਹਨਾਂ ਦੇ ਉੱਤੇ ਇੱਕ ਮੁਕੱਦਮਾ ਵੀ ਜਿਹੜਾ ਆ ਉਹ ਦਾਇਰ ਕਰਵਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਹੋਣਾ ਨੇ ਇੱਕ ਪ੍ਰਚਾਰ ਦੌਰਾਨ ਔਰਤਾਂ ਦੇ ਲਈ ਕੁਝ ਵਿਵਾਦਿਤ ਸ਼ਬਦ ਬੋਲ ਦਿੱਤੇ, ਜਿਹਨੂੰ ਲੈ ਕੇ ਇਹਨਾਂ ਦਾ ਇਹ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਜਿਹੜਾ ਆ ਸੁਰਖੀਆਂ ਬਟੋਰ ਰਿਹਾ ਆ, ਕਿਉਂਕਿ ਕਿਹਾ ਜਾਂਦਾ ਕਿ ਚਰਨਜੀਤ ਚੰਨੀ ਕਾਫੀ ਹੱਦ ਤੱਕ ਆਪਣੇ ਬਿਆਨਾਂ ਨੂੰ ਲੈ ਕੇ ਜਿਹੜਾ ਹੈ ਉਹ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਇਸ ਵਾਰ ਇਹਨਾਂ ਨੇ ਤਾਂ ਹੱਦ ਹੀ ਮੁਕਾ ਦਿੱਤੀ ਕਿ ਔਰਤਾਂ ਨੂੰ ਜਿਹੜਾ ਆ ਇੱਕ ਬੜੇ ਹੀ ਮਾੜੇ ਰੂਪ ਦੇ ਵਿੱਚ ਪੇਸ਼ ਕੀਤਾ। ਇਹਨਾਂ ਨੇ ਆਪਣੇ ਬਿਆਨਾਂ ਦੇ ਥਰੂ ਬੜੇ ਹੀ ਮਾੜੇ ਤਰੀਕੇ ਦੇ ਨਾਲ ਜਿਹੜਾ ਆ ਇਹਨਾਂ ਨੇ ਅੰਮ੍ਰਿਤਾ ਵੜਿੰਗ ਦੇ ਬਿਲਕੁਲ ਨੇੜੇ ਖਲੋ ਕੇ ਜਿਹੜਾ ਆ ਇਹ ਵਿਵਾਦਿਤ ਬਿਆਨ ਦਿੱਤਾ। ਉੱਥੇ ਅੰਮ੍ਰਿਤਾ ਵੜਿੰਗ ਹੋਰੀ ਵੀ ਕਿਉਂ ਚੁੱਪ ਰਹੇ, ਕੁਝ ਕਿਹਾ ਨਹੀਂ ਜਾ ਸਕਦਾ ਤੇ ਬਹੁਤ ਸਾਰੀਆਂ ਔਰਤਾਂ ਨੂੰ ਇਹਨਾਂ ਨੇ ਮਾੜੇ ਸ਼ਬਦਾਂ ਦੇ ਵਿੱਚ ਜਿਹੜਾ ਆ ਉਹ ਇਸ ਤਰ੍ਹਾਂ ਵਰਤਾਂਤ ਦਿੱਤਾ। ਆਓ ਸੁਣਦੇ ਹਾਂ ਚਰਨਜੀਤ ਸਿੰਘ ਚੰਨੀ ਹੋਣਾ ਦੇ ਮੂੰਹੋਂ ਇਹ ਵਿਵਾਦਿਤ ਬਿਆਨ।
ਆਪਣੇ ਵਰਕਰ ਦੇ ਨਾਲ ਵੀ ਹੈ, ਵਰਕਰ ਵੀ ਇਹਨਾਂ ਦਾ ਉਂਝੋਂ, ਲੀਡਰ ਵੀ ਇਹਨਾਂ ਦੇ ਨਾਲ ਉਂਝੋਂ ਫਿਰਦੇ ਆ। ਟਿਕਟਾਂ ਬਾਹਰ ਤੇ ਦੇਣੀਆਂ, ਜਦ ਜਦ ਐਮਐਲਏ ਐਮਪੀ ਦੀ ਟਿਕਟ ਦੇਣੀ, ਬੰਦਾ ਬਾਹਰ ਤੇ ਲਿਆਉਣਾ, ਚਾਹੇ ਉਹ ਆਮ ਆਦਮੀ ਹੈ ਚਾਹੇ ਬੀਜੇਪੀ ਹੈ, ਵਰਕਰ ਦੀ ਕਦਰ ਕੋਈ ਨਹੀਂ। ਇਹਦਾ ਨਾਲ ਤਾਂ ਉਹ ਹੋ ਗਈ, ਦੋ ਕੁੱਤੇ ਆਪਸ ਚ ਦੋ ਸੀਗੇ, ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟਾਂ ਦਾ।
ਸੁਣ।
ਦੋਏ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ। ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ। ਉਹ ਕਾਲੂ ਕਹਿੰਦਾ, ਡੱਬੂ ਕਿਆ ਹਾਲ ਹੈ ਤੇਰਾ, ਅੱਜ ਕਿਆ ਖਾਧਾ? ਕਹਿੰਦਾ, ਮੈਂ ਕਿਆ ਖਾਣਾ ਹੈ, ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਗੇਰ ਕੇ, ਉੱਪਰ ਲੱਸੀ ਗੇਰ ਗਈ ਥੋੜੀ ਜੀ, ਬਸ ਉਸੇ ਨੂੰ ਖਾ ਕੇ ਗੁਜ਼ਾਰਾ ਕਰ ਰਹੇ, ਮਾਣ ਤਾਣ ਦੇ ਬੰਨੇ ਬੈਠੇ। ਕਹਿੰਦਾ, ਤੈਂ ਕਿਆ ਖਾਧਾ? ਕਹਿੰਦਾ, ਮੈਨੂੰ ਤਾਂ ਖੀਰ ਮਿਲੀ ਹੈ, ਮੈਨੂੰ ਤਾਂ ਪੂੜੇ ਮਿਲੇ ਆ, ਅੱਜ ਤਾਂ ਕੰਜਕਾਂ ਸੀਗੀਆਂ। ਦੋ ਤਿੰਨ ਵਾਰ ਐ ਹੋ ਗਿਆ, ਉਹ ਕਹੇ ਕਰੇ ਮੈਂ ਤਾਂ ਮਾਣ ਤਾਣ ਦਾ ਭੁੱਲਾ, ਜਿਹੜਾ ਡੱਬੂ ਹੈ ਜੱਟ ਵਾਲਾ, ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ। ਉਹ ਕਹਿੰਦਾ, ਇਹੋ ਜਿਹਾ ਕਿਹੜਾ ਮਾਣ ਤਾਣ ਹੈ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੋ ਜਨਾਨੀਆਂ, ਕਦੇ ਤਾਂ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਰੰਨ। ਕਹਿੰਦਾ ਬਸ ਆਹੀ ਮਾਣ ਤਾਣ ਹੈ, ਬਸ ਸੁੱਕੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ। ਇਹ ਆਮ ਆਦਮੀ ਪਾਰਟੀ ਯਾਰ ਬੀਜੇਪੀ ਦੇ ਜਿੰਨੇ ਵਰਕਰ ਆ, ਲੀਡਰ ਹੈ, ਮਾਣ ਤਾਣ ਦੇ ਭੁੱਖੇ ਬੈਠੇ ਆ। ਉਹਨਾਂ ਨੂੰ ਐ ਕਹਿਣ ਨੂੰ ਹੈ ਵੀ ਸਾਡੀ ਉੱਪਰ ਸਰਕਾਰ ਹੈ, ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ, ਆਹੀ ਮਾਣ ਤਾਣ ਹੈ, ਪੁੱਛਦਾ ਇਹਨਾਂ ਨੂੰ ਕੋਈ ਨਹੀਂ।
ਦੇਖੋ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਸਾਰਿਆਂ ਨੇ ਦੇਖੀ ਆ, ਪੜ੍ਹੀ ਵੀ ਹੈ ਸਾਰਿਆਂ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ, ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ। ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ। ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ ਗਿੱਦੜਬਾਹਾ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਹੀ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ। ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ, ਉਹਨਾਂ ਦੇ ਪੱਖ 'ਚ ਖੜੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹੱਥਕੰਡੇ, ਚੀਪ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨਸੀਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ, ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ? ਇਹ ਜਿਹੜੀ ਚੀਜ਼ ਹੈ ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਵਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਕਿਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ,
ਤੇ ਕੀ ਨੋਟਿਸ ਭੇਜਿਆ ਜੀ? ਕੀ ਜਵਾਬ ਆ?
ਸ਼ੋ ਕਾਜ਼ ਨੋਟਿਸ ਭੇਜਿਆ ਅਸੀਂ ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
Thank you.